ਜਿਹੜੇ ਵੀ ਵੀਰ ਨੇ ਜਿਨ੍ਹਾਂ ਨੂੰ ਜੌਬ ਚਾਹੀਦੀ, ਉਹ ਵੀ ਉੱਥੇ ਆ ਕੇ ਦੇਖ ਸਕਦੇ ਆ ਵੀ ਕਿਹੜੀ ਚੀਜ਼ ਸਾਨੂੰ ਹੈਲਪ ਕਰ ਸਕਦੀ ਹੈ ਜੌਬ ਲੈਣ ਦੇ ਵਿੱਚ, ਹੈ ਨਾ। ਤੇ ਬਾਕੀ ਨਾਲ ਸਿੰਗਰ ਆ ਰਹੇ ਨੇ ਤੇ ਸੋ ਰੌਣਕ ਮੇਲਾ ਵੀ ਲੱਗੇਗਾ।
ਜੀ, ਕਿਵੇਂ ਲੱਗਦਾ ਇਦਾਂ ਦੇ ਜਿਹੜਾ ਜੌਬ ਫੇਅਰ ਔਰ ਟਰੱਕ ਸ਼ੋਅ ਦੇ ਨਾਲ ਜੁੜ ਕੇ?
ਮੈਨੂੰ ਲੱਗਦਾ ਵੀ ਸਾਡੀ ਕਮਿਊਨਿਟੀ 'ਚ ਇੱਕ ਬਹੁਤ ਵਧੀਆ ਉਹਨਾਂ ਕੋਲ ਓਪਰਚੁਨਿਟੀ ਹੈਗੀ ਹੈ ਟੂ ਐਕਸਪਲੋਰ ਦਾ ਨਵੇਂ ਕੈਰੀਅਰਸ। ਖਾਸ ਕਰ ਮੈਂ ਜਿਹੜੇ ਯੂਥ ਜਿਹੜਾ ਆ, ਉਹਨੂੰ ਮੈਂ ਜ਼ਰੂਰ ਐਨਕਰੇਜ ਕਰਾਂਗਾ।
ਭਾਜੀ, ਆਰਟਿਸਟ ਕਿਹੜੇ ਕਿਹੜੇ ਆ ਰਹੇ ਨੇ?
ਆਰਟਿਸਟ ਦੇਖੋ ਜੀ, ਜਿਹੜੇ ਆ ਆਰਨੇਤ, KS ਮੱਖਣ, ਸਿਪਰਾ ਗੋਇਲ ਤੇ ਵੀਤ ਬਲਜੀਤ, ਕਰੋਲੇ ਵਾਲਾ ਮਾਨ, ਮਨਜੀਤ ਰੂਪੋਵਾਲੀਆ।
ਅੱਛਾ ਜੀ।
ਸੋ ਪਹੁੰਚ ਰਹੇ ਆ ਜੀ।
ਸੋ ਜੀ, ਇਹ ਪਹਿਲਾਂ ਸਾਡੇ ਸ਼ਹਿਰ ਦੇ ਵਿੱਚ ਬਹੁਤ ਵੱਡਾ ਟਰੱਕ ਸ਼ੋਅ ਹੋ ਰਿਹਾ ਵਾ। ਮੈਂ ਸਾਰਿਆਂ ਨੂੰ ਇਹੀ ਕਹੂੰਗਾ ਵੀ ਸਾਰੇ ਜਣੇ Calgary ਦੇ ਜਿੰਨੇ ਵੀ ਇਸ ਟਰੱਕਿੰਗ ਸ਼ੋਅ ਦੇ ਨਾਲ ਜੁੜੇ ਨੇ, ਜਾਂ ਡਰਾਈਵਰ ਨੇ, ਜਾਂ ਓਨਰ ਆਪਰੇਟਰ ਨੇ, ਜਾਂ ਟਰੱਕਿੰਗ ਕੰਪਨੀਆਂ ਨੇ, ਸਾਰੇ ਹੁੰਮ ਹੁਮਾ ਕੇ ਪਹੁੰਚੋ।
ਵਧੀਆ ਵਧੀਆ ਜਿਹੜੇ Prizes ਨੇ, ਇੱਕ ਤਾਂ ਐਂਟਰੀ ਫ੍ਰੀ ਆ ਉੱਪਰੋਂ ਆ ਕੇ ਤੁਸੀਂ ਉੱਥੇ ਆ ਕੇ Prizes ਲੈ ਕੇ ਜਾ ਸਕਦੇ ਹੋ ਘਰ।
ਜੀ, ਐਂਟਰੀ ਵੀ ਫ੍ਰੀ ਹੈ, ਪਾਰਕਿੰਗ ਵੀ ਫ੍ਰੀ ਹੈ। ਲੱਕੀ ਡਰਾਜ਼ ਦੇ ਵਿੱਚ ਕਾਫੀ ਬਿਗ ਸਾਈਜ਼ ਦੇ ਜਿਹੜੇ ਟੀਵੀ ਨੇ ਹੈ ਨਾ? ਤੇ TV ਨੇ, ਹਾਂਜੀ, ਤਿੰਨ ਚਾਰ ਟੀਵੀ ਡਿਫਰੈਂਟ ਸਾਡੇ ਜਿਹੜੇ ਸਪਾਂਸਰਸ ਨੇ, ਉਹਨਾਂ ਵੱਲੋਂ ਡਰਾਅ ਕੱਢੇ ਜਾਣਗੇ।
ਅੱਛਾ, TV।
ਆਪਣੇ ਇੱਕ ਫਰਨੀਚਰ ਸਟੋਰ ਵੱਲੋਂ ਜਿਹੜਾ ਹੈਗਾ ਇੱਕ ਸੋਫਾ ਸੈੱਟ ਵੀ ਜਿਹੜਾ ਹੈਗਾ ਫੈਮਿਲੀ ਦੇ ਲਈ, ਉਹ ਵੀ ਡਰਾਅ ਕੱਢਿਆ ਜਾਏਗਾ।
ਲਓ ਜੀ, Calgary ਸ਼ਹਿਰ ਦੇ ਵਿੱਚ ਹੋਣ ਜਾ ਰਿਹਾ ਹੈ ਟਰੱਕ ਮੇਲਾ ਔਰ ਨਾਲ ਹੀ ਸਭ ਤੋਂ ਵੱਡਾ ਜੌਬ ਫੇਅਰ। ਅਸੀਂ ਜਾਣਦੇ ਹਾਂ ਕਿ ਤੁਹਾਨੂੰ ਜਿਹੜੀ ਇਨਫੋਰਮੇਸ਼ਨ ਹੈ ਸਾਡੀ ਐਡਵਰਟਾਈਜ਼ਿੰਗ ਦੇ ਥਰੂ ਔਰ ਕਈ ਜਿਹੜੇ ਪਲੇਟਫਾਰਮ ਦੇ ਥਰੂ ਪਹੁੰਚ ਰਹੀ ਹੋਏਗੀ, ਪਰ ਅੱਜ ਅਸੀਂ ਪਹੁੰਚੇ ਹੋਏ ਹਾਂ DC pizza ਦੀ ਲੋਕੇਸ਼ਨ ਤੇ। ਬਹੁਤ ਵਧੀਆ ਇੱਥੇ ਖਾਣਾ ਜ਼ਰੂਰ ਮਿਲਦਾ, ਪਰ ਅੱਜ ਰੌਣਕਾਂ ਲੱਗੀਆਂ ਹੋਈਆਂ ਨੇ ਕਿਉਂਕਿ ਹੂਜ਼ ਹੂ ਆਫ Calgary, ਯਾਨੀ ਕਿ ਸਪਾਂਸਰਸ ਔਰ ਆਰਗੇਨਾਈਜ਼ਰਸ ਇੱਕ ਇਸ ਟਰੱਕ ਸ਼ੋਅ ਦੇ ਇੱਥੇ ਪਹੁੰਚੇ ਹੋਏ ਨੇ ਜੀ ਔਰ ਪੋਸਟਰ ਰਿਲੀਜ਼ ਹੋਣ ਜਾ ਰਿਹਾ। ਸੋ ਇੱਕ ਇੱਕ ਕਰਕੇ ਸਾਰਿਆਂ ਨਾਲ ਗੱਲਬਾਤ ਵੀ ਕਰਦੇ ਹਾਂ ਔਰ ਇੱਕ ਬਹੁਤ ਹੀ ਵਧੀਆ ਪ੍ਰੋਗਰਾਮ ਜਿਹੜਾ ਤੁਹਾਡੇ ਸ਼ਹਿਰ 'ਚ ਹੋਣ ਜਾ ਰਿਹਾ ਔਰ ਤੁਸੀਂ ਦੇਖ ਸਕਦੇ ਹੋ ਕਿ ਸਾਰੇ ਜਿਹੜੇ ਇੱਥੇ ਹੁੰਮ ਹੁਮਾ ਕੇ ਅੱਜ ਪਹੁੰਚੇ ਹੋਏ ਨੇ। ਸ਼ੁਰੂ ਕਰਦੇ ਹਾਂ ਗੋਲਡੀ ਭਾਜੀ ਤੁਹਾਡੇ ਤੋਂ। ਭਾਜੀ, ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਸ਼ੁਕਰੀਆ, ਤੁਸੀਂ ਬਹੁਤ ਵਧੀਆ ਜਿਹੜਾ ਪ੍ਰੋਗਰਾਮ ਆਰਗੇਨਾਈਜ਼ ਕਰ ਰਹੇ ਹੋ।
ਹਾਂਜੀ, thank you very much ਜੀ ਸਾਰਿਆਂ ਦਾ ਇੱਥੇ ਆਉਣ ਲਈ ਤੇ BTV ਦਾ ਵੀ thank you, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
Thank you ਭਾਜੀ। ਸੋ ਤਿਆਰੀਆਂ ਕਿਵੇਂ ਚੱਲ ਰਹੀਆਂ?
ਬਹੁਤ ਵਧੀਆ ਜੀ, ਸਾਰਾ ਕੁਝ, ਸਾਰੀ ਪੂਰੀ ਟੀਮ ਪੂਰੇ ਐਫਰਟ ਕਰ ਰਹੀ ਆ ਤੇ ਵਧੀਆ ਰਿਸਪਾਂਸ ਮਿਲ ਰਿਹਾ, ਸੋ ਹੋਪਫੁਲੀ ਵਧੀਆ ਜਾਊਗਾ ਜੀ। ਸਾਰੇ ਮਿਹਨਤ ਕਰ ਰਹੇ ਆ। ਹਾਂਜੀ, ਬਾਕੀ ਆਊਟਸਾਈਡ ਸ਼ੋਅ ਆ ਤੇ ਜੇ ਵੈਦਰ ਵਧੀਆ ਹੋਇਆ ਤਾਂ ਹੋਰ ਵੀ ਵਧੀਆ ਹੋ ਜਾਊਗਾ। ਹਾਂਜੀ।
ਨਹੀਂ, ਵੈਦਰ ਤਾਂ ਮੈਨੂੰ ਲੱਗਦਾ ਕਿ ਹੁਣ ਜਿਹੜਾ ਕਹਿੰਦੇ ਨਾ अच्छे दिन आने वाले हैं, <laughs> ਆ ਗਏ ਹੈ। ਹਰਵਿੰਦਰ ਭਾਈ ਤੋਂ ਪੁੱਛਦੇ ਹਾਂ। ਭਾਜੀ, ਤਿਆਰੀਆਂ ਵੀ ਚੱਲ ਰਹੀਆਂ ਨੇ ਔਰ ਤੁਸੀਂ ਤਾਂ ਮੈਨੂੰ ਲੱਗਦਾ ਕਿ ਬਹੁਤ ਇਦਾਂ ਦੇ ਕਈ ਜਿਹੜੇ ਸ਼ੋਜ਼ ਨੇ ਸਪਾਂਸਰ ਵੀ ਕਰਦੇ ਹੋ, ਕਿੰਨਾ ਕੁ ਪ੍ਰਾਊਡ ਮਹਿਸੂਸ ਕਰਦੇ ਹੋ ਟਰੱਕ ਸ਼ੋਅ ਨੂੰ ਸਪਾਂਸਰ ਕਰਕੇ?
ਨਹੀਂ, ਬਿਲਕੁਲ, ਕਿਉਂਕਿ ਆਪਣੀ ਕਮਿਊਨਿਟੀ 'ਚ ਆਪਾਂ ਸਮਝਦੇ ਹਾਂ ਵੀ ਟਰਾਂਸਪੋਰਟੇਸ਼ਨ 'ਚ ਆਪਣੀ ਕਮਿਊਨਿਟੀ ਦੀ ਬਹੁਤ ਜ਼ਿਆਦਾ ਇਨਵੋਲਵਮੈਂਟ ਆ ਤੇ ਖਾਸ ਕਰਕੇ ਚਲੋ ਕਿਉਂਕਿ ਵੀਰ ਹੁਣੀ ਟਰੱਕ ਸ਼ੋਅ ਲੈ ਕੇ ਆਏ ਆ ਤਾਂ ਉੱਥੇ ਟਰੱਕ ਡਰਾਈਵਰ ਵੀਰਾਂ ਲਈ ਵਧੀਆ ਚੀਜ਼ਾਂ ਹੋਣਗੀਆਂ, ਕੁਝ ਉਹਨਾਂ ਦੇ ਕੰਮ ਦੇ ਰਿਲੇਟਡ ਕੰਪਨੀਆਂ ਆਉਣਗੀਆਂ, ਜਿਹੜੇ ਨਵੇਂ ਟਰੱਕ ਜਾਂ ਕੋਈ ਇਕਵਿਪਮੈਂਟ ਆਇਆ ਉਹਦੇ ਬਾਰੇ ਵੀ ਦੱਸਣਗੇ। ਫਿਰ ਜੌਬਸ ਵੀ ਆ, ਕਿਉਂਕਿ ਹੁਣ ਆਪਾਂ ਅੱਜ ਕੱਲ੍ਹ ਦੇਖ ਰਹੇ ਹਾਂ ਵੀ ਜੌਬਸ ਦੀ ਲੋੜ ਆ ਥੋੜ੍ਹੀ ਜਿਹੀ ਇਕੋਨਮੀ ਕਰਕੇ, ਹੈ ਨਾ? ਤੇ ਜਿਹੜੇ ਵੀ ਵੀਰ ਨੇ ਜਿਨ੍ਹਾਂ ਨੂੰ ਜੌਬ ਚਾਹੀਦੀ, ਉਹ ਵੀ ਉੱਥੇ ਆ ਕੇ ਦੇਖ ਸਕਦੇ ਆ ਵੀ ਕਿਹੜੀ ਚੀਜ਼ ਸਾਨੂੰ ਹੈਲਪ ਕਰ ਸਕਦੀ ਹੈ ਜੌਬ ਲੈਣ ਦੇ ਵਿੱਚ, ਹੈ ਨਾ? ਤੇ ਬਾਕੀ ਨਾਲ ਸਿੰਗਰ ਆ ਰਹੇ ਨੇ ਤੇ ਸੋ ਰੌਣਕ ਮੇਲਾ ਵੀ ਲੱਗੇਗਾ। ਤੇ ਜਿਵੇਂ ਗੋਲਡੀ ਵੀਰ ਨੇ ਦੱਸਿਆ ਵੀ ਓਪਨ ਸ਼ੋਅ ਆ, ਤੇ ਓਪਨ ਸ਼ੋਅ ਆਲਵੇਜ਼ ਮਤਲਬ ਕਿ ਜੇ ਵੈਦਰ ਵਧੀਆ ਰਵੇ ਤਾਂ ਬਹੁਤ ਸੋਹਣਾ ਮਤਲਬ ਕਿ ਰੰਗ ਬੰਨ੍ਹਿਆ ਜਾਂਦਾ। ਆਪਾਂ ਕਹਿ ਲਈਏ ਵੀ ਚਲੋ ਨਾਲ ਦੀ ਨਾਲ ਕੁਝ ਸਿੱਖਣ ਨੂੰ ਮਿਲ ਜੂ, ਕਿਸੇ ਨੂੰ ਜੌਬ ਮਿਲ ਜੂ ਤੇ ਨਾਲ ਦੀ ਨਾਲ ਚਲੋ ਆਪਣਾ ਰੌਣਕ ਮੇਲਾ ਵੀ ਹੋ ਜੂ, ਐਂਟਰਟੇਨਮੈਂਟ ਵੀ ਹੋ ਜੂ।
ਨਹੀਂ, ਬਿਲਕੁਲ ਜੀ, ਮੈਨੂੰ ਲੱਗਦਾ ਕਿ ਇੱਕ ਇੱਕ ਕਰਕੇ ਜਿੰਨੇ ਵੀ ਪ੍ਰਾਊਡ ਸਪਾਂਸਰਸ ਨੇ, ਆਰਗੇਨਾਈਜ਼ਰਸ ਨੇ, ਸਾਰਿਆਂ ਨਾਲ ਗੱਲਬਾਤ ਕਰਦੇ ਹਾਂ। ਭਾਜੀ, ਕਿਵੇਂ ਲੱਗਦਾ ਇੱਦਾਂ ਦੇ ਜਿਹੜਾ ਜੌਬ ਫੇਅਰ ਔਰ ਟਰੱਕ ਸ਼ੋਅ ਦੇ ਨਾਲ ਜੁੜ ਕੇ?
ਮੈਨੂੰ ਲੱਗਦਾ ਵੀ ਸਾਡੀ ਕਮਿਊਨਿਟੀ 'ਚ ਇੱਕ ਬਹੁਤ ਵਧੀਆ ਉਹਨਾਂ ਕੋਲ ਓਪਰਚੁਨਿਟੀ ਹੈਗੀ ਹੈ ਟੂ ਐਕਸਪਲੋਰ ਦਾ ਨਵੇਂ ਕੈਰੀਅਰਸ। ਖਾਸ ਕਰ ਮੈਂ ਜਿਹੜੇ ਯੂਥ ਜਿਹੜਾ ਆ, ਉਹਨੂੰ ਮੈਂ ਜ਼ਰੂਰ ਐਨਕਰੇਜ ਕਰਾਂਗਾ ਵੀ ਇਸ ਮੌਕੇ ਜ਼ਰੂਰ ਆਉਣ, ਤਾਂ ਕਿ ਇਹ ਇਕੱਲਾ ਟਰੱਕਿੰਗ ਡਰਾਈਵਰੀ ਨਹੀਂ ਹੈਗਾ। ਇਹਦੇ 'ਚ ਤੁਸੀਂ ਆਪਣੇ ਆਪ ਨੂੰ heavy duty mechanic side, parts ਦੀ ਬੜੀ ਲੋੜ ਪੈਂਦੀ ਆ, ਉਹ ਤੁਹਾਨੂੰ ਅਪ੍ਰੈਂਟਿਸ ਚਾਹੀਦੇ ਹੁੰਦੇ ਨੇ। ਸੋ ਇਹੋ ਜਿਹੀ ਓਪਰਚੁਨਿਟੀਜ਼ ਕਾਫੀ ਨੇ ਇਹਦੇ 'ਚ।
ਜੀ, ਨਹੀਂ ਨਹੀਂ, ਬਹੁਤ ਵਧੀਆ ਜੀ। ਅੱਛਾ, ਸਿੰਗਰਾਂ ਦੀ ਇਨਫੋਰਮੇਸ਼ਨ ਕੌਣ ਦੇਗਾ ਜੀ ਸਾਨੂੰ ਕਿ ਕਿਹੜੇ ਕਿਹੜੇ ਸਿੰਗਰ ਆ ਰਹੇ ਨੇ? ਉਹ ਅੱਛਾ, ਲਓ ਜੀ, ਸਾਡੇ ਆਪਣੇ ਸ਼ਹਿਰ ਦੇ ਬਹੁਤ ਵੱਡੇ ਆਰਟਿਸਟ ਮੈਂ ਕਹਾਂਗਾ। ਲਓ ਜੀ, ਜੱਸੀ ਭਾਈ ਨੂੰ ਕੌਣ ਨਹੀਂ ਜਾਣਦਾ, ਔਰ ਬਹੁਤ ਸਾਰੇ ਬਿਜ਼ਨੈਸਸ ਨੇ ਇਹਨਾਂ ਦੇ ਔਰ ਹਮੇਸ਼ਾ ਹੀ ਜਿਹੜੇ ਸ਼ੋਜ਼ ਨੇ ਉਹਨਾਂ ਨਾਲ ਜੁੜਦੇ ਨੇ, ਸਪੈਸ਼ਲੀ ਮਿਊਜ਼ੀਕਲ ਸ਼ੋਜ਼। ਭਾਜੀ, ਆਰਟਿਸਟ ਕਿਹੜੇ ਕਿਹੜੇ ਆ ਰਹੇ ਨੇ?
ਆਰਟਿਸਟ ਦੇਖੋ ਜੀ, ਜਿਹੜੇ ਆ ਆਰਨੇਤ, KS ਮੱਖਣ, ਸਿਪਰਾ ਗੋਇਲ ਤੇ ਵੀਤ ਬਲਜੀਤ, ਕਰੋਲੇ ਵਾਲਾ ਮਾਨ, ਮਨਜੀਤ ਰੂਪੋਵਾਲੀਆ।
ਅੱਛਾ ਜੀ।
ਸੋ ਪਹੁੰਚ ਰਹੇ ਆ ਜੀ। ਸੋ ਸਾਰਿਆਂ ਨੂੰ ਸੱਦਾ, ਖੁੱਲ੍ਹਾ ਸੱਦਾ ਆ ਜੀ, ਫ੍ਰੀ ਮੇਲਾ ਆ। ਹੁੰਮ ਹੁਮਾ ਕੇ ਉੱਥੇ ਪਹੁੰਚੋ, ਆਨੰਦ ਲਓ। ਚਾਹ ਪਕੌੜਿਆਂ ਦਾ ਜਿਹੜਾ ਉੱਥੇ ਲੰਗਰ ਵੀ ਚੱਲੂਗਾ। ਤੇ ਪੂਰਾ ਇੰਜੋਏ ਕੀਤਾ ਜਾਏਗਾ। ਬਾਕੀ ਸਾਰਿਆਂ ਨੇ, ਗੋਲਡੀ ਭਾਜੀ ਨੇ ਵੀ ਦੱਸਿਆ ਆ, ਟੈਂਟ ਵਗੈਰਾ ਸਾਰਾ ਉੱਥੇ ਅਰੇਂਜਮੈਂਟ, ਸਿਕਿਉਰਿਟੀ ਦਾ ਖਾਸ ਪ੍ਰਬੰਧ ਕੀਤਾ ਗਿਆ ਜੀ। ਸੋ ਸਾਡੇ ਜਿੰਨੇ ਵੀ ਮਾਤਾ ਬਜ਼ੁਰਗ ਤੇ ਉਹਨਾਂ ਨੂੰ ਬੱਸਾਂ ਵਗੈਰਾ ਵੀ ਆਪਾਂ ਇੰਤਜ਼ਾਮ ਕਰ ਰਹੇ ਹਾਂ ਜਿਹੜਾ ਉੱਥੇ ਲਾਇਆ ਜਾਊਗਾ। ਇੱਥੋਂ ਥੋੜ੍ਹਾ ਜਿਹਾ ਅੱਧੇ ਕੁ ਘੰਟੇ ਦਾ ਰਸਤਾ ਦੂਰ ਪੈਂਦਾ, ਉਹਦੇ ਲਈ ਅਸੀਂ ਖਾਸ ਪ੍ਰਬੰਧ ਕੀਤਾ ਹੈ।
ਨਹੀਂ, ਬਹੁਤ ਵਧੀਆ ਹੈ ਜੀ। ਔਰ JFS immigration ਤੋਂ ਅਮਨ ਰਨੀਆ ਭਾਜੀ ਵੀ ਇੱਥੇ ਨੇ। ਭਾਜੀ, ਆਈ ਨੋ ਕਿ ਇੱਕ ਤਾਂ ਅਸੀਂ ਸਪਾਂਸਰ ਕਰਦੇ ਹਾਂ, ਆਰਗੇਨਾਈਜ਼ ਕਰਦੇ ਹਾਂ, ਕਿੰਨਾ ਕੁ ਮਾਣ ਮਹਿਸੂਸ ਹੁੰਦਾ ਜਦੋਂ ਤੁਸੀਂ ਟਰੱਕ ਡਰਾਈਵਰ ਵੀਰਾਂ ਨਾਲ ਜੁੜਦੇ ਹੋ?
ਦੇਖੋ ਜੀ, ਬਹੁਤ ਮਾਣ ਮਹਿਸੂਸ ਹੁੰਦਾ ਕਿਉਂਕਿ ਟਰੱਕ ਡਰਾਈਵਰ ਵੀਰ ਆਪਣੀਆਂ ਸਾਰੀਆਂ ਬੇਸਿਕ ਨੀਡਸ ਇਹਨਾਂ ਕਰਕੇ ਹੀ ਪੂਰੀਆਂ ਹੁੰਦੀਆਂ ਨੇ। ਜੇ ਹੌਲ ਨਹੀਂ ਕਰਨਗੇ ਤਾਂ ਆਪਣਾ ਕੰਮ ਉੱਥੇ ਸਟਕ ਹੋ ਜਾਣਾ ਵਾ। ਦੂਜੀ ਗੱਲ ਇਹ ਆ ਵੀ 90% ਆਪਣੀ ਕਮਿਊਨਿਟੀ ਟਰੱਕਿੰਗ ਵਿੱਚ ਇਨਵੋਲਵਡ ਹੈਗੀ ਆ, ਸੋ ਉਹਦੇ ਲਈ ਤਾਂ ਬਹੁਤ ਵਧੀਆ ਹੈਗਾ ਤੇ ਅਸੀਂ ਆਸ ਕਰਦੇ ਹਾਂ ਬਹੁਤ ਵਧੀਆ ਸ਼ੋਅ ਜਾਊਗਾ।
ਨਹੀਂ, ਬਹੁਤ ਵਧੀਆ। ਜਿਵੇਂ ਤੁਸੀਂ ਦੇਖ ਸਕਦੇ ਹੋ ਕਿ ਆਰਗੇਨਾਈਜ਼ਰਸ ਦੇ ਨਾਲ ਸਪਾਂਸਰਸ ਦਾ ਵੀ ਉਤਸ਼ਾਹ ਬਹੁਤ ਜ਼ਿਆਦਾ ਹੈ। ਨਵ ਭੈਣ ਜੀ, ਪਹਿਲਾਂ ਵੀ ਅਸੀਂ ਗੱਲਬਾਤ ਕੀਤੀ ਸੀਗੀ ਇਸ ਬਾਰੇ। ਜੌਬ ਫੇਅਰ ਬਾਰੇ ਸਾਨੂੰ ਦੱਸੋ ਕਿ ਆਪਣਾ ਰੈਜ਼ੂਮੇ ਲੈ ਕੇ ਉੱਥੇ ਸਿੱਧਾ ਪਹੁੰਚ ਸਕਦੇ ਨੇ, ਕੀ ਤਿਆਰੀ ਕਰਕੇ ਆਉਣ?
ਬਿਲਕੁਲ ਜੀ, ਸਭ ਤੋਂ ਪਹਿਲਾਂ ਮੈਂ ਬਹੁਤ ਧੰਨਵਾਦੀ ਹਾਂ ਪੂਰੀ Calgary ਦੇ ਸਪੋਰਟਰ, ਜਿੰਨੇ ਵੀ ਸਪਾਂਸਰਸ ਨੇ ਤੇ Calgary 'ਚ ਰਹਿਣ ਵਾਲੇ ਜਿੰਨੇ ਵੀ ਸਾਡੇ ਟਰੱਕਰ ਵੀਰ ਨੇ, ਹੈ ਨਾ, ਇੰਡਸਟਰੀ ਹੈ ਪੂਰੀ।
ਮੈਂ ਉਮੀਦ ਨਹੀਂ ਸੀ ਕੀਤੀ ਕਿ ਇੰਨੀ ਸਪੋਰਟ ਮਿਲੇਗੀ ਮੈਨੂੰ। ਮੈਂ ਕਿਉਂਕਿ ਆਊਟਸਾਈਡਰ ਹਾਂ, ਟੋਰਾਂਟੋ ਤੋਂ ਆਈ ਹਾਂ, ਇਸ ਸ਼ਹਿਰ ਵਿੱਚ ਕੋਸ਼ਿਸ਼ ਕਰ ਰਹੀ ਹਾਂ। ਸੱਚੀ ਦਿਲ ਭਰ ਆਉਂਦਾ ਕਿ ਲੱਗਦਾ ਇੰਨੀ ਸਪੋਰਟ, ਮੇਰੇ ਭਰਾ ਬਣ ਕੇ ਸਾਰੇ ਖੜੇ ਹੋ ਗਏ ਨਾਲ ਕਿ ਚੱਲ ਕੀ ਕਰਨਾ ਹੈ, ਹੈ ਨਾ? ਤੇ ਦੂਸਰੀ ਗੱਲ ਹੈ ਕਿ ਜੌਬਸ ਦਾ ਇਹ ਵਾਕਈ ਹੀ ਇੱਕ ਬਹੁਤ ਵੱਡਾ ਟਰੱਕਿੰਗ ਸ਼ੋਅ ਹੈ, ਜਿਹਦੇ ਵਿੱਚ ਜੌਬਸ ਦੀ ਬਹੁਤ ਓਪਰਚੁਨਿਟੀ ਹੈ। ਡਿਫਰੈਂਟ ਤਰੀਕੇ ਦੀਆਂ ਜਿਹੜੀਆਂ ਬਿਗ ਆਰਗੇਨਾਈਜੇਸ਼ਨਸ ਨੇ, ਉਹ ਪਾਰਟੀਸਪੇਟ ਕਰਨਗੀਆਂ, ਰਾਈਟ? ਉਹਨਾਂ ਦੇ ਰਿਕਰੂਟਰ ਔਨ ਸਾਈਟ ਹੋਣਗੇ, ਜਿਨ੍ਹਾਂ ਨੂੰ ਉਹ ਡਾਇਰੈਕਟ ਜਿਹੜੇ ਡਰਾਈਵਰਸ ਨੇ, ਕਿਉਂਕਿ ਹਮੇਸ਼ਾ ਬਿਜ਼ੀ ਹੁੰਦੇ ਆ, ਹੈ ਨਾ? ਤੇ ਇੱਕ ਦਿਨ ਟਾਈਮ ਕੱਢ ਕੇ ਜਦੋਂ ਉੱਥੇ ਆਉਣਗੇ ਤੇ ਉਹ ਬਹੁਤ ਸਾਰੀਆਂ ਟਰੱਕਿੰਗ ਕੰਪਨੀਆਂ ਦੇ ਜਿਹੜੇ ਮੇਨ ਬੰਦੇ ਨੇ, ਰਿਕਰੂਟਰਸ ਨੇ, ਉਹਨਾਂ ਨਾਲ ਗੱਲਬਾਤ ਕਰ ਸਕਦੇ ਆ।
ਗੱਲਬਾਤ ਕਰ ਸਕਦੇ।
ਡੈਫੀਨੇਟਲੀ ਜਦੋਂ ਰੈਜ਼ਮੇ ਜਾਂ ਆਪਣੇ ਕੋਈ ਸਪੋਰਟਿੰਗ ਡਾਕੂਮੈਂਟ ਨਾਲ ਲੈ ਕੇ ਆਉਂਦੇ ਆ ਤੇ ਹੈਲਪ ਕਰਦਾ। ਬਟ ਅਗਰ ਤੁਹਾਡੇ ਕੋਲੇ ਕਿਸੇ ਰੀਜ਼ਨ ਕਰਕੇ ਹਜੇ ਰੈਜ਼ਮੇ ਨਹੀਂ ਬਣਿਆ, ਤੁਸੀਂ ਉੱਥੇ ਆਓ, ਕੰਪਨੀਆਂ ਨੂੰ ਮਿਲੋ, ਉਹਨਾਂ ਦਾ ਜਿਹੜੀ ਇਨਫੋਰਮੇਸ਼ਨ ਬਿਜ਼ਨਸ ਕਾਰਡ ਨਾਲ ਲੈ ਲਿਓ ਤੇ ਉਸ ਤੋਂ ਬਾਅਦ ਵੀ ਤੁਸੀਂ ਫੋਲੋ ਅਪ ਜਿਹੜਾ ਹੈਗਾ ਉਹਨਾਂ ਦੇ ਨਾਲ ਕੀਤਾ ਜਾ ਸਕਦਾ ਹੈ। ਤੇ ਅਗੇਨ ਸਾਰਿਆਂ ਨੂੰ ਮੇਰੀ ਵੱਲੋਂ ਰਿਕੁਐਸਟ ਹੈ, ਪਲੀਜ਼ ਤੁਸੀਂ ਹੁੰਮ ਹੁਮਾ ਕੇ ਆਪਣੇ ਪਰਿਵਾਰਾਂ ਦੇ ਨਾਲ ਪਹੁੰਚਣਾ ਹੈ। ਬਿਲਕੁਲ ਫ੍ਰੀ ਐਂਟਰੀ ਹੈ। ਤੇ ਇਹ ਜਿਹੜਾ ਟਰੱਕ ਮੇਲਾ ਜਾਂ ਕਹਿ ਲਓ ਕਿ ਟਰੱਕ ਸ਼ੋਅ ਹੈ, ਟਰੱਕਿੰਗ ਨੈਟਵਰਕ, ਅਸੀਂ ਓਨਟਾਰੀਓ ਦੀ ਪਬਲੀਕੇਸ਼ਨ ਹੈ, ਟਰੱਕਿੰਗ ਨੈਟਵਰਕ ਵੱਲੋਂ ਕਰਵਾਇਆ ਜਾਂਦਾ ਹੈ। ਤੇ ਇਨ ਸਪੋਰਟ ਵਿਦ ਮੇਰੇ ਬਹੁਤ ਸਾਰੇ ਸਪੋਰਟਰ ਜਿਹੜੇ ਤੁਸੀਂ ਨਾਲੇ ਸਾਡੇ ਪਿੱਛੇ ਬੈਕਗ੍ਰਾਉਂਡ 'ਚ ਦੇਖ ਵੀ ਰਹੇ ਹੋ, ਹੈ ਨਾ?
ਜੀ ਜੀ
ਤੇ ਸਾਰਿਆਂ ਦੀ ਸਪੋਰਟ ਦੇ ਨਾਲ ਇਹ ਸ਼ੋਅ ਹੋ ਰਿਹਾ। ਬਿਗ ਇਨੀਸ਼ੀਏਟਿਵ ਹੈ, ਲੇਕਿਨ ਇਨੀਸ਼ੀਏਟਿਵ ਜਿਹੜੇ ਆ ਕਹਿੰਦੇ ਕਿ ਸਾਰਾ ਕਹਿੰਦੇ ਕਾਰਵਾਂ ਤਾਂ ਜਿਹੜਾ ਬਣਦਾ ਹੈ ਕਿ ਜਦੋਂ ਨਾਲ ਚੱਲਦੇ ਆ, ਰਾਈਟ? ਹਾਂਜੀ, ਬਹੁਤ ਸ਼ੁਕਰੀਆ ਤੇ ਪਲੀਜ਼ ਆਪਣੇ ਸਪਾਂਸਰਸ ਦੇ ਨਾਲ ਗੱਲ ਵੀ ਕਰੋ।
ਬਿਲਕੁਲ ਜੀ, ਔਰ ਮੈਨੂੰ ਲੱਗਦਾ ਕਿ ਆਰਗੇਨਾਈਜ਼ ਕਰਾਉਣ ਲਈ ਵੀ ਇਦਾਂ ਦਾ ਇੱਕ ਨਾ ਇੱਕ ਸੋਚ ਰੱਖਣੀ ਵੀ ਬੜੀ ਔਖੀ ਚੀਜ਼ ਹੈ, ਉਹ ਵੀ ਅੱਜ ਦੇ ਟਾਈਮ ਦੇ ਵਿੱਚ। ਔਰ ਨਵ ਭੈਣ ਜੀ ਦਾ ਬਹੁਤ ਬਹੁਤ ਮੈਂ ਵਾਕਈ ਧੰਨਵਾਦ ਕਰਨਾ ਚਾਹੁੰਦਾ ਕਿ ਸਾਰਿਆਂ ਨੂੰ ਇਕੱਠਾ ਕਰਕੇ ਇੱਥੇ ਇੱਕ ਬਹੁਤ ਹੀ ਵਧੀਆ ਪ੍ਰੋਗਰਾਮ ਆਰਗੇਨਾਈਜ਼ ਕੀਤਾ ਜੀ ਇਹਨਾਂ ਨੇ। ਔਰ ਹਰ ਵਾਰੀ ਇਹ ਪਹਿਲਾਂ ਵੀ ਕਰਦੇ ਆਏ ਨੇ ਜੀ, ਵੈਰੀ ਵੈਲ ਆਰਗੇਨਾਈਜ਼ਡ ਹੁੰਦਾ ਹੈ ਜੀ। ਉੱਥੇ ਪਾਰਕਿੰਗ ਤੋਂ ਲੈ ਕੇ ਹਰ ਚੀਜ਼ ਦਾ ਜਿਹੜਾ ਹੈ ਇੰਤਜ਼ਾਮ ਕੀਤਾ ਜਾਵੇਗਾ। ਮੈਕਮੈਨ ਸਟੇਡੀਅਮ ਦੇ ਵਿੱਚ ਇਹ ਪ੍ਰੋਗਰਾਮ ਜਿਹੜਾ ਹੈ ਉਹ ਆਰਗੇਨਾਈਜ਼ ਕੀਤਾ ਗਿਆ ਹੈ। ਐਂਪਲ ਆਫ ਪਾਰਕਿੰਗ, ਬਹੁਤ ਹੀ ਖੁੱਲ੍ਹੀ ਡੁੱਲੀ ਉੱਥੇ ਹਰ ਚੀਜ਼ ਜਿਹੜੀ ਹੈ ਤੁਹਾਡੇ ਲਈ ਅਵੇਲੇਬਲ ਹੈ। ਐਕਟੀਵਿਟੀਜ਼ ਦੇ ਨਾਲ ਹੋਰ ਵੀ ਬਹੁਤ ਕੁਝ ਹੈ। ਦੀਪਿੰਦਰ ਭਾਜੀ, ਤੁਸੀਂ ਜਾਣਦੇ ਆ ਭਾਜੀ, ਐਕਟੀਵਿਟੀਜ਼ ਤਾਂ ਮੈਂ ਕਹਿ ਤਾ, ਕਿਹੜੀਆਂ ਕਿਹੜੀਆਂ ਐਕਟੀਵਿਟੀਜ਼ ਨੇ ਇਹ ਵੀ ਦੱਸ ਦਿਓ।
ਦੇਖੋ, ਬਾਕੀ ਤਾਂ ਮੇਰੀ ਪੂਰੀ ਟੀਮ, ਸਾਡੀ ਜਿਹੜੀ ਆਰਗੇਨਾਈਜ਼ਰ ਟੀਮ ਹੈਗੀ ਆ, ਸਪੈਸ਼ਲੀ ਭੈਣ ਜੀ ਹੋਣੀ ਆਏ ਹੋਏ ਨੇ ਟੋਰਾਂਟੋ ਤੋਂ। ਸੋ ਜਿਹੜੀਆਂ ਉੱਥੇ ਐਕਟੀਵਿਟੀਜ਼ ਨੇ, ਸਭ ਤੋਂ ਪਹਿਲਾਂ ਤਾਂ ਜੀ ਉੱਥੇ ਤੁਸੀਂ ਦੇਖ ਰਹੇ ਹੋ ਕਿ ਸਿੰਗਰਸ ਦਾ ਸ਼ੋਅ ਹੈਗਾ। ਉੱਥੇ ਬੱਚਿਆਂ ਲਈ ਵੀ ਰੱਖੇ ਹੋਏ ਨੇ। ਬਾਕੀ ਟਰੱਕ ਜਿੰਨੇ ਵੀ ਸਾਡੇ ਫੂਡ ਟਰੱਕ ਵਗੈਰਾ ਨੇ, ਫੂਡ ਦਾ ਅਰੇਂਜਮੈਂਟ ਵੀ ਆ, ਐਂਟਰਟੇਨਮੈਂਟ ਦਾ ਅਰੇਂਜਮੈਂਟ ਵੀ ਆ। ਤੇ ਸਭ ਤੋਂ ਵੱਡੀ ਗੱਲ ਜਿਹੜੀ ਜਿਸ ਦਾ ਜਿਹੜਾ ਮੇਨ ਰੀਜ਼ਨ ਹੈ ਕਿ ਇੱਕ ਜਗ੍ਹਾ ਦੇ ਉੱਤੇ, ਇੱਕ ਪਲੇਟਫਾਰਮ ਤੇ ਟਰੱਕਿੰਗ ਇੰਡਸਟਰੀ ਦੇ ਨਾਲ ਜੁੜੇ ਹੋਏ ਸਾਰੇ ਬਿਜ਼ਨਸ ਉੱਥੇ ਹੋਣਗੇ, ਡੀਲਰਸ਼ਿਪਸ, ਮਕੈਨਿਕਸ, even truckers. So everybody should be there ਤੇ ਇੱਕ ਐਕਸਚੇਂਜ ਆ ਜਿਹੜਾ ਕਿ ਨੌਲੇਜ ਦਾ, ਤੇ ਅੱਜ ਦੇ ਟਾਈਮ ਲੋੜ ਵੀ ਹੈ ਜਿਹੜੀ ਸਾਡੀ ਟਰੱਕਿੰਗ ਨੂੰ ਬੂਸਟ ਅਪ ਦੀ। ਤੇ ਬਹੁਤ ਵਧੀਆ ਪ੍ਰੋਗਰਾਮ ਜਿਹੜਾ ਭੈਣ ਜੀ ਨੇ ਅਰੇਂਜ ਕੀਤਾ ਐਂਡ ਸਾਡੀ ਪੂਰੀ ਆਰਗੇਨਾਈਜ਼ਿੰਗ ਕਮੇਟੀ ਨਾਲ ਖੜੀ ਹੈ ਤੁਹਾਡੇ।
ਜੀ।
ਕੋਈ ਸਿੰਗਰ ਲਿਆ ਕਿਸੇ ਨੇ, ਅਸੀਂ ਪੋਸਟਰ ਲਾਏ ਨੇ, ਭਾਜੀ ਹੋਣਾਂ ਨੇ ਫੂਡ ਦਾ ਅਰੇਂਜਮੈਂਟ ਕੀਤਾ। ਹਰ ਚੀਜ਼ ਇੱਕ ਆਰਗੇਨਾਈਜ਼ਿੰਗ ਕਮੇਟੀ ਤੋਂ ਬਿਨਾਂ ਮੁਸ਼ਕਲ ਆ ਕਰਨੀ। ਬਟ ਅਸੀਂ ਸਾਰਿਆਂ ਨੂੰ, Calgary ਵਾਸੀਆਂ ਨੂੰ ਤੇ ਆਪਣੇ ਭਰਾਵਾਂ ਨੂੰ ਸੱਦਾ ਦਿੰਦੇ ਆ ਕਿ ਆਪਣੇ ਪਰਿਵਾਰ ਦੇ ਨਾਲ ਇਸ ਸ਼ੋਅ 'ਚ ਪਹੁੰਚੋ ਤੇ ਇਹਨੂੰ ਹੋਰ ਸਕਸੈਸਫੁਲ ਕਰੀਏ ਤਾਂ ਕਿ ਅਗਲੇ ਸਾਲਾਂ 'ਚ ਵੀ ਅਸੀਂ ਇਹ ਸ਼ੋਅ ਕਰ ਸਕੀਏ। ਤੇ ਤੁਸੀਂ ਬਾਕੀ ਦੇਖ ਰਹੇ ਹੋ ਕਿ ਇੰਸ਼ੋਰੈਂਸ ਤੋਂ, ਇਮੀਗ੍ਰੇਸ਼ਨ ਤੋਂ, ਰੀਅਲ ਅਸਟੇਟ ਤੋਂ, ਜੱਸੀ ਭਾਜੀ ਹੋਣੀ ਸਾਰੇ ਬੈਠੇ ਨੇ। ਸੋ ਇਹ ਇੱਕ ਕੰਬਾਈਨਡ ਐਫਰਟ ਹੈ ਜੀ, ਜਿਹੜਾ ਕਿ ਅਸੀਂ ਕਰਨਾ ਹੈਗਾ।
ਬਿਲਕੁਲ ਜੀ, ਰੀਅਲ ਐਸਟੇਟ ਤੋਂ ਮੈਂ ਦੇਖ ਰਿਹਾ, ਉਹ ਪਿੱਛੇ ਸਾਡੇ ਰੀਅਲ ਐਸਟੇਟ ਵਾਲੇ ਭਾਜੀ, ਆਓ, ਤੁਸੀਂ ਵੀ ਆਓ ਜੀ, ਅੱਗੇ ਆ ਜਾਓ। ਹੈਂ, ਬਹੁਤ ਹੈਲਪ ਕਰਦੇ ਨੇ ਜੀ। ਜੇ ਘਰ ਲੈਣਾ ਹੋਵੇ ਇੱਥੇ Calgary ਸ਼ਹਿਰ ਦੇ ਵਿੱਚ, ਏਡਰੀ ਦੇ ਵਿੱਚ, ਤੇ ਮੈਨੂੰ ਲੱਗਦਾ ਨੇ ਟੀਮ ਜਿਹੜੀ ਹੈ ਉਹ ਬਹੁਤ ਹੈਲਪ ਆਊਟ ਵੀ ਕਰਦੀ ਹੈ, ਨੌਲੇਜ ਵੀ ਦਿੰਦੀ ਹੈ, ਨਾਲ ਨਾਲ ਤੁਹਾਨੂੰ ਘਰ ਵੀ ਲੈ ਕੇ ਦਿੰਦੀ ਹੈ। ਸੋ ਭਾਜੀ, ਅਗੇਨ ਮੈਂ ਤੁਹਾਨੂੰ ਵੀ ਇਹੀ ਪੁੱਛਾਂਗਾ, ਕਿੱਦਾਂ ਲੱਗਦਾ ਇਦਾਂ ਦੇ ਪ੍ਰੋਗਰਾਮ ਨਾਲ ਜੁੜ ਕੇ ਜੀ?
ਬਿਲਕੁਲ ਜੀ, ਟਰੱਕਿੰਗ ਆਪਣੇ ਪੰਜਾਬੀ ਭਾਈਚਾਰੇ ਦਾ ਇੱਕ ਬਹੁਤ ਵੱਡਾ ਪ੍ਰੋਫੈਸ਼ਨ ਹੈ, ਬਹੁਤ ਇੰਟਰਸਟ ਆ ਆਪਣੇ ਸਾਰੇ ਲੋਕਾਂ ਦਾ ਤੇ ਇਕੱਲਾ ਟਰੱਕਿੰਗ ਹੀ ਨਹੀਂ, ਜਿਹੜੇ ਟਰੱਕਿੰਗ ਨਾਲ ਰਿਲੇਟਡ ਇੰਡਸਟਰੀਜ਼ ਆ, ਉਹਨਾਂ ਦਾ ਬਹੁਤ ਵੱਡਾ ਇੱਕ ਇੰਟਰਸਟ ਆ ਆਪਣੀ ਕਮਿਊਨਿਟੀ ਦੇ ਵਿੱਚ। ਸੋ ਇਦਾਂ ਦੇ ਸ਼ੋਅ ਦੇ ਨਾਲ ਜੁੜ ਕੇ ਹਮੇਸ਼ਾ ਚੰਗਾ ਮਹਿਸੂਸ ਹੁੰਦਾ। ਜਿੰਨੀ ਕੁ ਸਾਡੀ ਕੋਸ਼ਿਸ਼ ਆ ਹਮੇਸ਼ਾ ਆਪਣੇ ਕਮਿਊਨਿਟੀ ਦੇ ਨਾਲ ਖਲੋਣ ਦੀ, ਉਹ ਜ਼ਰੂਰ ਹੁੰਦੀ ਹੈ ਸਾਡੀ ਸਾਰਿਆਂ ਦੀ। ਤੇ ਬਾਕੀ ਸਾਰੇ Calgary ਵਾਲਿਆਂ ਨੂੰ ਸੱਦਾ ਹੈ ਜੀ ਕਿ ਤੁਸੀਂ ਆਓ ਟਰੱਕ ਸ਼ੋਅ ਤੇ 22 ਜੂਨ ਨੂੰ ਤੇ ਇੰਜੋਏ ਕਰੋ ਆਪਦੀ ਫੈਮਿਲੀਜ਼ ਦੇ ਨਾਲ।
ਨਹੀਂ, ਬਹੁਤ ਵਧੀਆ ਜੀ। ਔਰ ਮੈਨੂੰ ਲੱਗਦਾ ਕਿ ਅਗੇਨ ਇਹ ਸਾਰੇ ਜਿਹੜੇ ਅੱਜ ਇੱਥੇ ਇਕੱਠੇ ਹੋਏ ਹੋਏ ਨੇ, ਇਕੱਠਾ ਕਰਨਾ ਵੈਸੇ ਬਹੁਤ ਮੁਸ਼ਕਿਲ ਹੈ, ਇਹ ਤਾਂ ਹੈਟਸ ਆਫ ਟੂ ਨਵ ਭੈਣ ਜੀ, ਸਾਰਿਆਂ ਨੂੰ ਇਕੱਠਾ ਕਰ ਲਿਆ। ਸੋ ਜਿਵੇਂ ਅਸੀਂ ਕਿਹਾ ਕਿ ਟਰੱਕਿੰਗ ਇੰਡਸਟਰੀ ਦੀ ਗੱਲਬਾਤ ਹੋ ਰਹੀ ਹੈ, ਸੋ ਟਰੱਕਿੰਗ ਇੰਡਸਟਰੀ ਤੋਂ ਹੀ ਭਾਜੀ, ਕਿੱਦਾਂ ਲੱਗਦਾ ਹੈ ਸਪੋਰਟ ਕਰਕੇ ਇੰਡਸਟਰੀ ਨੂੰ?
ਨਹੀਂ ਦੇਖੋ ਜੀ, ਪਹਿਲਾਂ ਤਾਂ ਆਪਾਂ ਇਹਨਾਂ ਦਾ thank you ਕਰਦੇ ਹਾਂ ਜਿਨ੍ਹਾਂ ਨੇ ਬਾਹਰੋਂ ਆ ਕੇ ਉਪਰਾਲਾ ਕੀਤਾ ਇੱਥੇ, ਹੈ ਨਾ। ਬਾਕੀ ਜਿਹੜੇ ਵੀ ਹੁਣ ਵੀ ਕੋਈ ਆਪਣਾ ਟਰੱਕਿੰਗ ਦਾ ਜਿੱਦਾਂ ਬਿਜ਼ਨਸ ਆ, ਥੋੜ੍ਹਾ ਜਿਹਾ ਆਪਾਂ ਨੂੰ ਹਮੇਸ਼ਾ ਅੱਗੇ ਲੈ ਕੇ ਜਾਂਦਾ ਜਿਵੇਂ, ਤੇ ਉਹਦੇ ਲਈ ਜਿਹੜਾ ਵੀ ਹੁਣ ਇਹਦੇ ਵਿੱਚ ਇਹਦੇ ਨਾਲ ਰਿਲੇਟਡ ਕਈ ਚੀਜ਼ਾਂ ਜੁੜੀਆਂ, ਜਿੱਦਾਂ ਟਰੱਕ ਪਾਰਟਸ ਹੋ ਗਏ ਜਾਂ ਡੀਲਰਸ਼ਿਪਾਂ ਹੋ ਗਈਆਂ ਜਾਂ ਉਹਨਾਂ ਚੀਜ਼ਾਂ ਨੂੰ ਇਹ ਚੀਜ਼ ਤੋਂ ਥੋੜ੍ਹਾ ਜਿਹਾ ਹੋਰ ਹੁੰਗਾਰਾ ਮਿਲੂਗਾ। ਪਲੱਸ ਜੌਬ ਫੇਅਰਸ ਹੋਣਗੇ ਤੇ ਜਾਣੀ ਗੁੱਡ ਓਪਰਚੁਨਿਟੀ ਆ ਨਵੇਂ ਤੇ ਪੁਰਾਣੇ ਬੰਦਿਆਂ ਲਈ, ਜਿਨ੍ਹਾਂ ਨੂੰ ਹਰ ਚੀਜ਼ ਦੇਖਣ ਦਾ ਉੱਥੇ ਮੌਕਾ ਮਿਲੂਗਾ।
ਬਿਲਕੁਲ। ਅੱਛਾ ਭਾਜੀ, ਅਸੀਂ ਅਕਸਰ ਸੁਣਦੇ ਆ ਰਹੇ ਹਾਂ ਕਿ ਕਿਤੇ ਨਾ ਕਿਤੇ ਨਾ ਅਸੀਂ ਸੁਣਦੇ ਹਾਂ ਕਿ ਤੁਸੀਂ ਵੀ ਦੱਸ ਸਕਦੇ ਹੋ, ਹੋਰ ਵੀ ਜਿਹੜੇ ਸਾਡੇ ਨਾਲ ਜੁੜੇ ਹੋਏ ਨੇ, ਕਿ ਟਰੱਕਿੰਗ ਇੰਡਸਟਰੀ ਥੋੜ੍ਹਾ ਬਹੁਤ ਜਿਹੜਾ ਕਹਿੰਦੇ ਨਾ ਸਟਰਗਲ ਉਹਦੇ ਫੇਜ਼ ਦੇ ਵਿੱਚ ਵੀ ਹੈ। ਸੋ ਇਦਾਂ ਦੇ ਪ੍ਰੋਗਰਾਮ ਥੋੜ੍ਹੀ ਜਿਹੀ ਮੋਟੀਵੇਸ਼ਨ ਵੀ ਦਿੰਦੇ ਨੇ?
ਮੋਟੀਵੇਸ਼ਨ ਜ਼ਰੂਰ ਦਿੰਦੇ ਜੀ ਇਹੋ ਜਿਹੇ ਪ੍ਰੋਗਰਾਮ ਜ਼ਰੂਰ। ਇਹਨਾਂ ਨੇ ਵਧੀਆ ਉਪਰਾਲਾ ਕੀਤਾ ਕਿਉਂਕਿ ਇੱਥੋਂ ਅਸੀਂ ਪਹਿਲਾਂ ਤਾਂ ਇੱਕ ਵਾਰੀ ਰਾਏ ਬਣਾ ਸਕੇ ਸਾਰੇ ਜਣੇ ਜੀ, ਬਟ ਥੋੜ੍ਹਾ ਜਿਹਾ ਡਿਲੇ ਹੋ ਗਿਆ। ਉਸ ਤੋਂ ਬਾਅਦ ਸਾਨੂੰ ਇੱਧਰ ਪਤਾ ਲੱਗਿਆ, ਫਿਰ ਅਸੀਂ ਇੱਧਰ ਨਾਲ ਜੁੜੇ ਹਾਂ ਤੇ ਕਰ ਰਹੇ ਹਾਂ ਜੀ।
ਨਹੀਂ ਨਹੀਂ, ਬਹੁਤ ਵਧੀਆ ਜੀ। ਸੋ ਭਾਜੀ, ਹੁਣ ਟਰੱਕਾਂ ਦੀ ਇੰਸ਼ੋਰੈਂਸ ਤੁਸੀਂ ਕਰਦੇ ਹੋ, ਠੀਕ ਹੈ ਨਾ? ਸੋ ਇਹ ਜਿਹੜਾ ਪ੍ਰੋਗਰਾਮ ਮੈਨੂੰ ਲੱਗਦਾ ਤੁਹਾਡੇ ਵੱਲੋਂ ਪੂਰਾ ਇੰਸ਼ੋਰਡ ਆ।
ਬਿਲਕੁਲ ਜੀ, ਬਿਲਕੁਲ। Thank you so much ਜੀ। ਹਾਂਜੀ, ਬਿਲਕੁਲ ਜੀ, ਇਸ ਵੇਲੇ ਜਿਹੜਾ ਟਾਈਮ ਚੱਲ ਰਿਹਾ ਵਾ, ਉਹ ਤਾਂ ਬਿਲਕੁਲ ਅਵੇਅਰਨੈਸ ਦੀ ਬਹੁਤ ਲੋੜ ਹੈ ਐਂਡ ਇੱਕ ਇਹ ਬਹੁਤ ਵਧੀਆ ਕੋਰ ਟਰੱਕਿੰਗ ਬਿਜ਼ਨਸ ਦੇ ਨਾਲ ਰਿਲੇਟਡ ਜਿਹੜੀ ਇਨਫੋਰਮੇਸ਼ਨ ਉੱਥੇ ਅਵੇਲੇਬਲ ਹੋਏਗੀ, that is very much important. And of course ਜਿਹੜੀਆਂ ਮਿਸਕਨਸੈਪਸ਼ਨਸ ਨੇ ਰਿਗਾਰਡਿੰਗ ਇੰਸ਼ੋਰੈਂਸ ਐਂਡ ਜਿਹੜੀ ਅਵੇਅਰਨੈਸ ਹੈ, ਉਹ ਅਸੀਂ ਟਰਾਈ ਕਰਾਂਗੇ ਉੱਥੇ ਜਿੰਨੀ ਇਨਫੋਰਮੇਸ਼ਨ ਅਸੀਂ ਡਿਸਟ੍ਰੀਬਿਊਟ ਕਰ ਸਕੀਏ। ਬਾਕੀ we will try to do best for the community and other truckers as well.
ਨਹੀਂ, ਬਿਲਕੁਲ ਜੀ, ਔਰ ਮੈਨੂੰ ਲੱਗਦਾ ਕਿ ਸਾਰੇ ਹੀ ਆਪਣੇ ਜਿਹੜੇ ਨੇ ਕੀਮਤੀ ਜਿਹੜੇ ਕਮੈਂਟਸ ਨੇ ਉਹ ਦੇ ਰਹੇ ਨੇ। ਔਰ ਭਾਜੀ, ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਇਹ ਪਹਿਲਾਂ ਸਾਡੇ ਸ਼ਹਿਰ ਦੇ ਵਿੱਚ ਬਹੁਤ ਵੱਡਾ ਟਰੱਕ ਸ਼ੋਅ ਹੋ ਰਿਹਾ ਵਾ। ਮੈਂ ਸਾਰਿਆਂ ਨੂੰ ਇਹੀ ਕਹੂੰਗਾ ਵੀ ਸਾਰੇ ਜਣੇ Calgary ਦੇ ਜਿੰਨੇ ਵੀ ਇਸ ਟਰੱਕਿੰਗ ਸ਼ੋਅ ਦੇ ਨਾਲ ਜੁੜੇ ਨੇ ਜਾਂ ਡਰਾਈਵਰ ਨੇ ਜਾਂ ਓਨਰ ਆਪਰੇਟਰ ਨੇ ਜਾਂ ਟਰੱਕਿੰਗ ਕੰਪਨੀਆਂ ਨੇ, ਸਾਰੇ ਹੁੰਮ ਹੁਮਾ ਕੇ ਪਹੁੰਚੋ। ਜਿਹੜੇ ਹੋਰ ਵੀ ਇਸ ਕਿੱਤੇ ਨਾਲ ਨਹੀਂ ਵੀ ਜੁੜੇ, ਉਹ ਵੀ ਉੱਥੇ ਆਉਣ, ਕਿਉਂਕਿ ਆਪਾਂ ਇਹ ਸ਼ੋਅ ਨੂੰ ਕਾਮਯਾਬ ਬਣਾਈਏ। ਇੱਥੋਂ ਮੈਂ ਇਹੀ ਸਾਰਿਆਂ ਨੂੰ ਇਹ ਗੱਲ ਕਹਿਣਾ ਵੀ ਸਾਰੀ ਕਮਿਊਨਿਟੀ ਨੂੰ ਇਕੱਠੇ ਹੋਣ ਦਾ ਇੱਕ ਮੌਕਾ ਮਿਲ ਰਿਹਾ ਵਾ ਤੇ ਅਸੀਂ ਇਹੀ ਧੰਨਵਾਦ ਕਰਦੇ ਹਾਂ, ਸਭ ਦੀ ਵੇਟ ਕਰਦੇ ਹਾਂ ਵੀ ਉਹ ਉੱਥੇ ਆਉਣ ਤੇ ਉਹਦੇ ਆਉਣ ਦੇ ਨਾਲ ਨਾਲ ਸਾਨੂੰ ਵੀ ਹੌਸਲਾ ਮਿਲੂਗਾ ਤੇ ਅਗਲੇ ਸਾਲ ਅਸੀਂ ਇਹ ਚੀਜ਼ ਨੂੰ ਹੋਰ ਜ਼ਿਆਦਾ ਵਧੀਆ ਕਰ ਸਕਾਂਗੇ। ਤੇ ਅਸੀਂ ਸਾਰੇ ਸਿੰਗਰ ਵੀ ਉੱਥੇ ਇਹਨਾਂ ਆ ਰਹੇ ਨੇ ਜੋ ਬਹੁਤ ਹੀ ਚੰਗੇ ਸਿੰਗਰ ਨੇ, ਜਿਨ੍ਹਾਂ ਨੂੰ ਸੁਣੋ ਤੇ ਆਪਣੇ ਵਿਚਾਰ ਰੱਖਣ ਉੱਥੇ, ਸਾਨੂੰ ਵੀ ਦੱਸਣ ਵੀ ਅਸੀਂ ਅਗਲੇ ਸਾਲ ਨੂੰ ਇਸ ਤੋਂ ਬੈਸਟ ਹੋਰ ਕੀ ਕਰ ਸਕਦੇ ਹਾਂ। ਤੇ ਅਸੀਂ ਸਾਰੀ Calgary ਦਾ ਧੰਨਵਾਦ ਕਰਦੇ ਹਾਂ, ਉੱਥੇ ਜ਼ਰੂਰ ਪਹੁੰਚੋ 22 ਜੂਨ ਨੂੰ ਤੇ ਅਸੀਂ ਸਾਰਿਆਂ ਦੀ ਵੇਟ ਕਰਦੇ ਹਾਂ।
ਜੀ ਬਿਲਕੁਲ, ਇਸ ਦੇ ਵਿੱਚ ਇੱਕ ਵਾਰ ਫਿਰ ਤੋਂ ਅਸੀਂ ਐਡ ਔਨ ਕਰਦੇ ਹਾਂ, ਕਿਉਂਕਿ ਇਹ ਟਰੱਕ ਮੇਲਾ, ਮੇਲਾ ਜਿਹੜਾ ਵਰਡ ਹੈ ਨਾਲ ਜੁੜਿਆ ਜੀ, ਤੁਸੀਂ ਆਪਣੇ ਪਰਿਵਾਰਾਂ ਨੂੰ ਵੀ ਇੱਥੇ ਲੈ ਕੇ ਆ ਸਕਦੇ ਹੋ। ਬਹੁਤ ਵਧੀਆ ਇੱਥੇ ਪ੍ਰੋਗਰਾਮ ਹੋਣ ਜਾ ਰਿਹਾ ਜੀ। ਔਰ ਕੋਈ ਹੋਰ? ਹਾਂਜੀ, ਸੋ ਜਿਹੜੇ, ਆਜੋ ਭਾਜੀ ਇੱਧਰ ਆਜੋ, ਜਿਹੜੇ ਪਰਿਵਾਰਕ ਜਿਹੜਾ ਪ੍ਰੋਗਰਾਮ ਹੈ ਇੱਕ ਤਰ੍ਹਾਂ ਤੋਂ, ਕਿਉਂਕਿ ਸਿੰਗਰਸ ਵੀ ਆ ਰਹੇ ਨੇ ਉੱਥੇ, ਹੁਣ ਮੈਂ ਦੇਖ ਰਿਹਾ ਲੱਕੀ ਡਰਾਜ਼ ਜਿਹੜੇ ਨੇ ਉਹ ਵੀ ਨਿਕਲ ਰਹੇ। ਇਹ ਲੱਕੀ ਡਰਾਅ ਦੇ ਵਿੱਚ ਨਾਂ ਕਿਵੇਂ ਸ਼ਾਮਿਲ ਕਰਨਾ?
ਲੱਕੀ ਡਰਾਅ ਵਾਸਤੇ ਤੁਸੀਂ ਉੱਥੇ ਆ ਕੇ ਜੀ, ਮਤਲਬ ਔਨ ਸਪੋਟ ਉੱਥੇ ਰਜਿਸਟ੍ਰੇਸ਼ਨਸ ਰੱਖੀਆਂ ਨੇ ਆਪਾਂ, ਉਹ ਰਜਿਸਟਰ ਕਰਾਂਗੇ ਤਾਂ ਇਹ ਸਰਪ੍ਰਾਈਜ਼ ਉੱਥੇ ਡਰਾਜ਼ ਰੱਖੇ ਨੇ, ਜਿਹੜੇ ਵੀ ਉੱਥੇ ਵਿਜ਼ਿਟਰਸ ਆਉਣਗੇ ਉਹ ਸਾਰੇ ਇਸ ਚੀਜ਼ ਨੂੰ ਆ ਕੇ ਰਜਿਸਟਰ ਕਰ ਸਕਦੇ ਨੇ।
ਠੀਕ ਹੈ ਜੀ।
ਤੇ ਇਸ ਲਈ ਸਾਰਿਆਂ ਨੂੰ ਰਿਕੁਐਸਟ ਹੈ ਕਿ ਜੀ ਵਧੀਆ ਟਾਈਮ ਤੇ ਪਹੁੰਚ ਕੇ ਆਪਣੀ ਰਜਿਸਟ੍ਰੇਸ਼ਨ ਕਰਨ ਤੇ ਅਵਾਰਡਸ ਵੀ ਜਾਂ ਡਰਾਜ਼ ਦੇ ਵਿੱਚ ਇਹ ਹਿੱਸਾ ਲੈ ਕੇ ਤਾਂ ਨਾਂ ਉਹਨਾਂ ਦਾ ਲੈ ਲੈਣ।
ਠੀਕ ਹੈ ਜੀ, ਬਹੁਤ ਸਾਰੇ ਜਿਹੜੇ ਪ੍ਰਾਈਜ਼ਸ ਨੇ, ਦੀਪਿੰਦਰ ਭਾਈ ਤੁਸੀਂ ਦੱਸੋਗੇ ਕਿਹੜੇ ਕਿਹੜੇ ਜਿਹੜੇ ਪ੍ਰਾਈਜ਼ਸ ਨੇ? ਭੈਣ ਜੀ ਤੁਸੀਂ ਦੱਸੋ। ਪਹਿਲਾਂ ਵੀ ਅਸੀਂ ਇੱਕ ਵਾਰ ਦੱਸ ਚੁੱਕੇ ਹਾਂ, ਬਟ ਅੱਜ ਅਨਾਉਂਸ ਕਰ ਦਈਏ ਕਿਉਂਕਿ ਮੈਨੂੰ ਪਤਾ ਲੱਗਿਆ ਕਿ ਬਹੁਤ ਵਧੀਆ ਵਧੀਆ ਜਿਹੜੇ ਪ੍ਰਾਈਜ਼ਸ ਨੇ। ਇੱਕ ਤਾਂ ਐਂਟਰੀ ਫ੍ਰੀ ਆ ਉੱਪਰੋਂ ਆ ਕੇ ਤੁਸੀਂ ਉੱਥੇ ਆ ਕੇ ਪ੍ਰਾਈਜ਼ਸ ਲੈ ਕੇ ਜਾ ਸਕਦੇ ਹੋ ਘਰ।
ਐਂਟਰੀ ਵੀ ਫ੍ਰੀ ਹੈ, ਪਾਰਕਿੰਗ ਵੀ ਫ੍ਰੀ ਹੈ। ਲੱਕੀ ਡਰਾਜ਼ ਦੇ ਵਿੱਚ ਕਾਫੀ ਬਿਗ ਸਾਈਜ਼ ਦੇ ਜਿਹੜੇ ਟੀਵੀ ਨੇ ਹੈ ਨਾ? ਤੇ ਟੀਵੀ ਨੇ, ਹਾਂਜੀ, ਤਿੰਨ ਚਾਰ ਟੀਵੀ ਡਿਫਰੈਂਟ ਸਾਡੇ ਜਿਹੜੇ ਸਪਾਂਸਰਸ ਨੇ ਉਹਨਾਂ ਵੱਲੋਂ ਡਰਾਅ ਕੱਢੇ ਜਾਣਗੇ। ਆਪਣੇ ਇੱਕ ਫਰਨੀਚਰ ਸਟੋਰ ਵੱਲੋਂ ਜਿਹੜਾ ਹੈਗਾ ਇੱਕ ਸੋਫਾ ਸੈੱਟ ਵੀ ਜਿਹੜਾ ਹੈਗਾ ਫੈਮਿਲੀ ਦੇ ਲਈ, ਉਹ ਵੀ ਡਰਾਅ ਕੱਢਿਆ ਜਾਏਗਾ। ਹੋਰ ਵੀ ਬੜੇ ਸਾਰੇ ਗਿਵ ਅਵੇ ਥਿੰਗਸ ਨੇ, so it's a win win situation ਹੈ। ਤੁਸੀਂ ਆਓ, ਜੌਬਸ ਮਿਲੇ, ਫੈਮਿਲੀ ਸ਼ੋਅ ਹੈ, ਜੌਬਸ ਵੀ ਨੇ ਡਿਫਰੈਂਟ ਤਰੀਕੇ ਦੇ। ਜਿਹੜਾ ਐਂਟੀਕ ਸਾਡਾ ਜਿਹੜਾ ਇੱਕ show and shine the segment ਹੈ, ਹਨਾ, ਬੜੇ ਪੁਰਾਣੇ ਪੁਰਾਣੇ, ਬੜੇ ਯੂਨੀਕ ਜਿਹੜੇ ਟਰੱਕ ਟ੍ਰੇਲਰ ਜਿਹੜੇ ਉੱਥੇ ਦੇਖਣ ਨੂੰ ਮਿਲਣਗੇ ਤੇ ਜਿਹੜੀ ਨਵੀਂ ਟੈਕਨੋਲੋਜੀ ਦੇ ਹਾਈਡਰੋਜਨ ਟਰੱਕਸ ਨੇ ਜਾਂ ਇਲੈਕਟ੍ਰਿਕ ਟਰੱਕ ਨੇ, ਉਹ ਵੀ ਉੱਥੇ ਐਮਟਾ ਜੋ ਹੈ ਆਪਣੀ ਅਲਬਰਟਾ ਮੋਟਰ ਟਰਾਂਸਪੋਰਟੇਸ਼ਨ ਐਸੋਸੀਏਸ਼ਨ ਆ, ਉਹਨਾਂ ਵੱਲੋਂ ਪ੍ਰੈਜ਼ੈਂਟ ਕੀਤੇ ਜਾਣਗੇ। ਸੋ ਸਾਨੂੰ ਇਸ ਸ਼ੋਅ ਨੂੰ ਕਰਨ ਦੇ ਵਿੱਚ ਕਮਿਊਨਿਟੀ ਦਾ ਫਾਰ ਸ਼ੋਰ ਬਹੁਤ ਹੁੰਗਾਰਾ ਜਿਹੜਾ ਮਿਲਿਆ ਹੈ। ਸਾਡੀ ਟੀਮ ਜਿਹੜੀ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਦਾ ਪੂਰੀ ਸਾਨੂੰ ਸਪੋਰਟ ਹੈ ਤੇ ਨਾਲ ਹੀ ਅਲਬਰਟਾ ਮੋਟਰ ਟਰਾਂਸਪੋਰਟੇਸ਼ਨ ਐਸੋਸੀਏਸ਼ਨ ਜੋ ਹੈ, ਉਹਨਾਂ ਦੀ ਵੀ ਸਾਨੂੰ ਫੁੱਲ ਸਪੋਰਟ ਇਸ ਸ਼ੋਅ ਨੂੰ ਕਰਨ ਵਿੱਚ ਮਿਲੀ ਹੈ, ਤਾਂ ਹੀ ਅਸੀਂ ਇਸ ਸ਼ੋਅ ਨੂੰ ਕਰਨ ਵਿੱਚ ਕਾਮਯਾਬ ਹੋ ਪਾ ਰਹੇ ਹਾਂ। ਸੋ ਅਗੇਨ ਸਾਰੇ Calgary ਦੇ ਵਾਸੀਆਂ ਨੂੰ ਇੱਕ ਵਾਰੀ ਫਿਰ ਹੱਥ ਜੋੜ ਕੇ ਰਿਕੁਐਸਟ ਹੈ ਮੇਰੇ ਵੱਲੋਂ ਪਲੀਜ਼ ਸਾਡੇ ਐਫਰਟ ਨੂੰ ਕਾਮਯਾਬ ਕਰਿਓ ਤੇ ਜਰੂਰ ਪਹੁੰਚਿਓ ਜੀ।
ਨਹੀਂ, thank you so much. ਜੇ ਕੋਈ ਹੋਰ ਸਾਡੇ ਨਾਲ ਕੋਈ ਜੁੜਨਾ ਚਾਹੁੰਦਾ, ਕੋਈ ਮੈਸੇਜ ਦੇਣਾ ਚਾਹੁੰਦਾ ਜਾਂਦੇ ਜਾਂਦੇ ਆ, ਕੋਈ ਕਲੋਜ਼ਿੰਗ ਮੈਸੇਜ?
ਜੀ, ਐਡ ਆਨ ਕਰਨਾ ਚਾਹੁੰਦਾ ਵੀ ਜੇ ਹੈਗਾ ਜਿੱਦਾਂ ਇੱਥੋਂ 20 ਕੁ ਮਿੰਟ ਦੀ ਡਰਾਈਵ ਤੇ ਆ, ਪਰ ਜੇ ਅਸੀਂ ਟਰਾਈ ਕਰ ਰਹੇ ਆ ਵੀ ਆਪਾਂ ਬੱਸਿਸ ਦਾ ਇੰਤਜ਼ਾਮ ਕਰ ਦਈਏ, ਤੋਂ ਜਿਹੜੇ ਆਪਣੇ ਬਜ਼ੁਰਗ ਆ ਜਾਂ ਆਪਣੀਆਂ ਜਿੱਦਾਂ ਓਲਡ ਆ ਥੋੜੇ ਜਿਹਾ, ਉਹ ਤੁਰ ਨਹੀਂ ਸਕਦੇ ਜਾਂ ਕਿੰਨਾ ਕੋਲ ਕਾਰਾਂ ਦਾ ਲਾਇਸੈਂਸ ਹੈ ਨਹੀਂ, ਜੇ ਉਹਨਾਂ ਨੇ ਵੀ ਜਾਣਾ ਤੇ ਉਹ ਆਪਾਂ ਹਾਂਜੀ,
ਅਰੇਂਜ ਕਰ ਸਕਦੇ।
ਪ੍ਰਬੰਧ ਕੀਤਾ ਗਿਆ।
ਪਹਿਲਾਂ ਆਪਾਂ ਹਫਤਾ ਪਹਿਲਾਂ ਅਨਾਉਂਸ ਕਰ ਦਾਂਗੇ ਕਿੱਥੋਂ ਜਾਣਾ ਤੇ ਕਿੱਦਾਂ ਹੈਗਾ ਸਾਰਾ। ਹਾਂਜੀ।
ਅੱਛਾ, ਇੱਕ ਹੋਰ ਚੀਜ਼ ਹੈ ਭਾਜੀ, ਮੈਨੂੰ ਲੱਗਦਾ ਕਿ ਜਿਹੜਾ ਬੈਂਫ ਰੇਲ ਸਟੇਸ਼ਨ ਆ, ਉੱਥੇ ਉਤਰਦੇ ਸਾਰ ਸਾਹਮਣੇ ਮੈਕਮੈਨ ਸਟੇਡੀਅਮ, ਵੈਸੇ ਉੱਥੇ ਵਾਕਿੰਗ ਡਿਸਟੈਂਸ ਤੇ ਹੀ ਹੈ। ਸੋ ਮੈਨੂੰ ਲੱਗਦਾ ਕਿ ਜਿਹੜਾ ਪਬਲਿਕ ਟਰਾਂਸਪੋਰਟ ਤੇ ਵੀ ਈਜ਼ੀਲੀ ਉੱਥੇ ਪਹੁੰਚਿਆ ਜਾ ਸਕਦਾ ਔਰ ਉਸ ਦੇ ਨਾਲ ਨਾਲ ਇੰਤਜ਼ਾਮ ਵੀ ਕੀਤੇ ਜਾ ਰਹੇ ਨੇ। ਸੋ ਮੈਨੂੰ ਲੱਗਦਾ ਕਿ ਬਹੁਤ ਇੱਕ ਵਿਨ ਵਿਨ ਸਿਚੁਏਸ਼ਨ ਹੈ। ਸੋ ਤੁਸੀਂ ਉੱਥੇ ਜੇ ਤੁਹਾਡੇ ਕੋਲ ਬਜ਼ੁਰਗਾਂ ਕੋਲ ਸਪੈਸ਼ਲੀ ਬੱਸ ਪਾਸ ਵਗੈਰਾ ਹੁੰਦਾ ਤੇ ਉੱਥੇ ਵੀ ਪਹੁੰਚ ਸਕਦੇ ਨੇ ਔਰ ਉਹਦੇ ਨਾਲ ਇੰਤਜ਼ਾਮ ਵੀ ਕੀਤਾ ਜਾ ਰਿਹਾ। ਸੋ ਕਲੋਜ਼ਿੰਗ ਰਿਮਾਰਕਸ ਕੀ ਦੇਣਾ ਚਾਹੋਗੇ ਭਾਜੀ?
ਬਸ thank you ਜੀ ਸਾਰਿਆਂ ਦਾ ਜਿਹੜੇ ਇੱਥੇ ਆਏ ਆ, ਤੇ ਦੂਜਾ ਜਿਹੜਾ ਆਪਣੇ ਸਪਾਂਸਰ ਕੀਤਾ ਜਿਨ੍ਹਾਂ ਨੇ, ਉਹਨਾਂ ਦਾ ਵੀ ਬਹੁਤ ਬਹੁਤ thank you ਆ। ਤੇ ਬਾਕੀ ਹੋਪ ਸਾਰਾ ਕੁਝ ਵੈਦਰ ਵੀ ਵਧੀਆ ਹੋਊਗਾ ਤਾਂ ਮੈਨੂੰ ਲੱਗਦਾ ਵੀ ਹੋਰ ਵੀ ਵਧੀਆ ਹੋ ਜਾਊਗਾ, ਕਿਉਂਕਿ ਆਊਟਸਾਈਡ ਆ। ਸੋ ਜੇ ਵੈਦਰ ਪੂਰਾ ਵਧੀਆ ਹੋਊਗਾ ਤੇ ਦੁੱਗਣਾ
ਦੁੱਗਣਾ ਫਿਰ ਵਧੀਆ ਉਹਦਾ ਫਾਇਦਾ ਹੋਊਗਾ ਜੀ ਸਾਰਾ। ਔਰ ਮੈਨੂੰ ਲੱਗਦਾ ਜਿਹੜਾ ਪ੍ਰੋਗਰਾਮ ਤੁਸੀਂ ਆਰਗੇਨਾਈਜ਼ ਕੀਤਾ ਉਹਦਾ ਬਿਲਕੁਲ ਹਾਂਜੀ ਫਾਇਦਾ ਹੋ ਸਕਦਾ ਹੈ ਜੀ। ਤੇ ਮੈਨੂੰ ਲੱਗਦਾ ਕਿ ਜਿੰਨਾ ਸਪਾਂਸਰਾਂ ਦੇ ਨਾਮ ਅਨਾਉਂਸਮੈਂਟ ਤੋਂ ਬਿਨਾ ਇਹ ਬਹੁਤ, ਪਹਿਲਾਂ ਤਾਂ ਅਸੀਂ ਦਿਖਾ ਵੀ ਦਈਏ ਕਿ ਜਿਹੜੇ ਜਿਹੜੇ ਸਪਾਂਸਰਸ ਨੇ ਇਹਨਾਂ ਨੇ ਸਾਥ ਦਿੱਤਾ ਹੈ ਔਰ ਇਹਦਾ ਇਸ ਪ੍ਰੋਗਰਾਮ ਦਾ ਹਿੱਸਾ। ਹਾਂਜੀ, ਸੋ ਭਾਜੀ ਇੱਕ ਵਾਰ ਤੁਸੀਂ ਹਾਂਜੀ, ਜੇ ਅਨਾਉਂਸ ਕਰ ਦਿਓ ਜਾਂ ਦਿਖਾ ਦਿਓ।
Sponsor ਬਹੁਤ ਦੇਖੋ, ਸਪਾਂਸਰਸ ਕਾਫੀ ਨੇ ਜਿਨ੍ਹਾਂ ਨੇ ਸਾਥ ਦਿੱਤਾ ਇਸ ਮੇਲੇ 'ਚ, ਪਰ ਕੁਝ ਮੇਜਰ ਸਪਾਂਸਰ ਜਿਨ੍ਹਾਂ ਨੇ ਮਤਲਬ ਜਿਵੇਂ ਕਹਿ ਲਈਏ ਖੁੱਲੇ ਦਿਲ ਨਾਲ ਮਦਦ ਕੀਤੀ ਹੈ, ਉਹਨਾਂ ਦਾ ਨਾਮ ਪੂਰਾ ਲਿਖਿਆ ਹੋਇਆ ਜੀ। ਉਹਦੇ 'ਚੋਂ ਸਭ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ, ਮੈਂ ਪਹਿਲੀ ਲਾਈਨ ਦੱਸ ਦਿੰਦਾ ਜੀ। ਐਮਟਾ ਵਾਲੇ, ਓਸ਼ਨ ਟ੍ਰੇਲਰਸ ਨੇ, ਗਲੋਵਰ ਇੰਟਰਨੈਸ਼ਨਲ, ਟਰਾਂਸ ਵੈਸਟਰਨ ਮੈਕ ਭਾਜੀ ਖੜੇ ਨੇ, ਸੋਨਿਕ ਟਰੱਕ ਐਂਡ ਟ੍ਰੇਲਰ ਵਾਲੇ ਨੇ, ਨਾਰਥ ਵੈਸਟ ਫਰੇਟ ਲਾਈਨਰ ਵਾਲੇ, ਵਾਹ ਟਾਇਰ ਵਾਲੇ, ਫਲੀਟ ਸਟਾਪ, ਮਾਲਵਾ ਟਾਇਰਸ ਵਾਲੇ, ਮੋਨਾਰਕ ਵਾਲੇ ਭਾਜੀ ਇੱਥੇ ਖੜੇ ਨੇ, ਸਟਾਰ ਵਾਲੇ, ਸ਼ੌਨ ਟਰੱਕ ਐਂਡ ਸੇਲ ਵਾਲੇ, ਟੌਪ ਟਰੱਕ ਐਂਡ ਸੇਲ ਵਾਲੇ ਭਾਜੀ ਖੜੇ ਨੇ, ਤੇ ਸਭ ਤੋਂ ਇੰਪੋਰਟੈਂਟ ਜਿਹੜੇ ਅੰਮ੍ਰਿਤਸਰੀ ਤੜਕਾ, ਜਿਨ੍ਹਾਂ ਨੇ ਸਾਰੇ 90 ਸਟਾਲ ਲੱਗਣੇ ਨੇ ਜੀ ਉੱਥੇ।
ਹਾਂਜੀ ਹਾਂਜੀ
ਤੇ ਭਾਜੀ ਨੇ ਕਿਹਾ ਕਿ ਮੈਂ ਸਾਰੇ ਸਟਾਲਾਂ ਦੇ ਵਿੱਚ ਇੱਕ ਇੱਕ ਪਲੇਟ ਪਕੌੜਿਆਂ ਦੀ ਸਵੇਰੇ ਸਵੇਰੇ ਪਹੁੰਚਾ ਦੇਣੀ ਆ।
ਠੀਕ ਹੈ।
ਤੋ MTR new millennium tyre ਵਾਲੇ ਨੇ ਜੀ, ਚਾਰਜਰ ਵਾਲੇ ਭਾਜੀ ਹੋਣੀ ਨੇ, ਵੈਲਿਊ ਟਰੱਕ ਸੇਲ ਵਾਲੇ ਨੇ, Saint John truck and trailer repair ਵਾਲੇ ਨੇ, ABS truck repair ਵਾਲੇ ਨੇ, ਪਾਇਨੀਅਰ ਟਰੱਕਿੰਗ ਸੋਲੂਸ਼ਨ ਵਾਲੇ ਨੇ, ਗ੍ਰੇਟ ਹੋਕ ਵਾਲੇ ਭਾਜੀ ਇੱਥੇ ਖੜੇ ਨੇ, ਜੱਸੀ ਭਾਜੀ ਸਾਡੇ ਨਾਲ, ਜਿਨ੍ਹਾਂ ਨੇ ਬਹੁਤ ਮਦਦ ਕੀਤੀ ਹੈ। ਤੇ ਜੱਸੀ ਭਾਜੀ, ਦੋਨੇ ਜੱਸੀਆਂ ਹੀ ਭਾਜੀ ਹੋਣਾ ਨੇ, ਜਿਹੜੇ ਸਿੰਗਰ ਆਏ ਨੇ, ਇਹ ਇਹਨਾਂ ਦੀ ਬਦੌਲਤ ਹੀ ਆਏ ਨੇ, ਨਾਲ ਗੋਲਡੀ ਭਾਜੀ ਹੋਣਾ ਦੀ।
ਹਾਂਜੀ ਹਾਂਜੀ ਵਾਹ ਜੀ ਵਾਹ।
ਸੋ ਉਸ ਤੋਂ ਬਾਅਦ ਆਪਣੇ ਤੁਸੀਂ ਦੇਖ ਰਹੇ ਹੋ ਪੰਜਾਬ ਇੰਸ਼ੋਰੈਂਸ ਵਾਲੇ ਭਾਜੀ, ਰੋਵਰ ਕੈਰੀਅਰ, ਓਨਵੇ ਵਾਲੇ, ST ਵਾਲੇ, ਈਗਲ ਹੈ ਆਟੋ ਡਿਊਟੀ ਵਾਲੇ, ਫਲੀਟ ਹੰਟ ਵਾਲੇ, AB traction ਵਾਲੇ, ਸਾਊਥ ਸਿਟੀ ਟਰੱਕ ਵਾਲੇ, JFS immigration ਵਾਲੇ ਭਾਜੀ ਚੱਲ ਗਏ ਨੇ। ਸੋ GS ਮਾਨ ਤੇ ਉਸ ਤੋਂ ਬਾਅਦ ਸੀਰੀਜ਼ ਐਕਸ ਵਾਲੇ ਆ ਤੇ ਬਾਕੀ ਜਿਹੜਾ ਮੀਡੀਆ ਸਾਡੇ ਨਾਲ ਖੜਾ ਜੀ, ਟਾਈਟਨ ਵਾਲੇ ਖੜੇ ਗਏ ਆ ਤੇ ਮੇਨ ਰੈਡ FM national radio ਵਾਲੇ ਤੇ ਸਭ ਤੋਂ ਇੰਪੋਰਟੈਂਟ BTU ਵਾਲੇ ਜੀ, ਜਿਨ੍ਹਾਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਭਾਜੀ ਤੋਂ ਬਿਨਾਂ ਇਹ ਸਫ਼ਰ ਪੂਰਾ ਸਟਾਰਟ ਨਹੀਂ ਹੋਣਾ ਸੀ। ਮੈਂ ਐਂਡ ਤੇ ਬੋਲਣਾ ਚਾਹਿਆ ਕਿਉਂਕਿ ਤੁਹਾਡੇ ਤੋਂ ਬਿਨਾਂ ਇਹ ਸਾਡਾ ਜਿਹੜਾ ਹੈਗਾ ਮੇਨ ਹੈ, ਤੁਸੀਂ ਸਾਰੀ ਕਵਰੇਜ ਕਰਨੀ ਹੈ। ਤੇ
ਇੱਕ ਚੀਜ਼ ਆਪਾਂ ਲੱਕੀ ਡਰਾਅ ਭਾਜੀ ਜਿਹੜਾ ਉਹ ਆਪਣੇ ਮਾਲਵਾ ਟਾਇਰ ਵੱਲੋਂ ਜਿਹੜੇ ਟਾਇਰ ਦਾ ਲੱਕੀ ਡਰਾਅ ਕੱਢਿਆ ਜਾਏਗਾ, ਉਹ ਵੀ ਮੈਂਸ਼ਨ ਕਰਨਾ, ਕਿਉਂਕਿ ਟਰੱਕਿੰਗ ਦਾ ਇਹ ਇਵੈਂਟ ਹੈ ਔਰ ਟਰੱਕਿੰਗ ਦਾ ਕੋਈ ਉਹਦੇ ਰਿਲੇਟਡ ਕੋਈ ਅਗਰ ਡਰਾਅ ਨਿਕਲਦਾ ਤੇ ਆਫ ਕੋਰਸ ਜਿਹੜੇ ਓਨਰ ਆਪਰੇਟਰਸ ਨੇ ਉਹਨਾਂ ਦੇ ਲਈ ਇੱਕ ਐਕਸਾਈਟਿੰਗ ਮੋਮੈਂਟ ਹੋਏਗਾ। ਸੋ ਮਾਲਵਾ ਟਾਇਰ ਵੱਲੋਂ ਟਾਇਰਸ ਦੀ ਜਿਹੜਾ ਲੱਕੀ ਡਰਾਅ ਜੇ ਕੱਢਿਆ ਜਾਏਗਾ ਤੇ ਸੋ ਪਲੀਜ਼ ਤੁਸੀਂ ਪਹੁੰਚਣਾ ਹੁੰਮ ਹੁਮਾ ਕੇ, 10 ਵਜੇ ਤੋਂ ਲੈ ਕੇ 1 ਵਜੇ ਦੇ ਵਿੱਚ ਉੱਥੇ ਪਹੁੰਚ ਜਾਣਾ ਹੈ ਤਾਂ ਕਿ ਤੁਹਾਡੀ ਜਿਹੜੀ ਐਂਟਰੀ ਹੈ ਉਹ ਲੱਕੀ ਡਰਾਅ ਦੇ ਵਿੱਚ ਪੈ ਸਕੇ। ਤੇ ਉਸ ਦੇ ਨਾਲ ਹੀ ਕੁਛ ਇੱਕ ਹੋਰ ਵੀ ਸਪਾਂਸਰਸ ਨੇ ਜਿਨ੍ਹਾਂ ਦਾ ਅਸੀਂ ਕੁਛ ਨਾਮ ਜ਼ਰੂਰ ਲੈਣਾ ਚਾਹਾਂਗੇ। ਹਾਲੇ ਹੋਰ ਸਪਾਂਸਰ ਸਾਡੇ ਨਾਲ ਜੁੜ ਰਹੇ ਨੇ। 90 ਐਗਜ਼ੀਬਿਟਰਸ ਨੇ, ਜੇ ਬਹੁਤ ਲੰਬੀ ਲਿਸਟ ਹੋ ਜਾਂਦੀ ਹੈ ਅਗਰ ਆਪਾਂ ਸਾਰਿਆਂ ਦਾ ਪੜ੍ਹੀਏ ਤੇ। ਬਟ ਅਗੇਨ thank you, ਸਾਰਿਆਂ ਦਾ ਦਿਲੋਂ ਧੰਨਵਾਦ ਹੈ ਜੀ। ਤੇ ਬਸ ਹੁਣ ਆਗੇ ਦਿਨ ਥੋੜ੍ਹੇ ਜਿਹੇ ਰਹਿ ਗਏ ਤੇ ਪਹੁੰਚ ਜਾਇਓ ਉੱਥੇ ਫਿਰ।
ਬਾਕੀ ਉੱਥੇ ਪਾਣੀ ਦੀ ਛਬੀਲ ਤੇ ਬਾਰਬੀਕਿਊ ਬਾਰੇ ਭਾਜੀ ਦੱਸਣਗੇ ਵੀ ਉਹ ਕਿਹਨਾਂ ਨੇ ਲਾਉਣੀ ਹੈਗੀ ਆ ਉਹਨਾਂ ਨੇ।
ABS ਵੱਲੋਂ ਲੱਗੀ।
ABS ਵੱਲੋਂ।
ABS truck repair ਵੱਲੋਂ ਜਿਹੜਾ ਹੈਗਾ ਉੱਥੇ ਛਬੀਲ ਲਗਾਈ ਜਾਏਗੀ।
ਹਾਂਜੀ।
ਹੈ ਨਾ, ਤੇ ਫੁੱਟ ਹਿੱਲ ਟਰੱਕ ਰਿਪੇਅਰ ਜਿਹੜੇ ਨੇ ਆਪਣੇ, ਬੜੀ ਬੜੀ ਸ਼ਾਨਦਾਰ ਉਹਨਾਂ ਦੀ ਰਿਪੇਅਰ ਫੈਸਿਲਿਟੀ ਹੈ। I was kind of impressed to see it. ਉਹਨਾਂ ਵੱਲੋਂ ਬਾਰਬੀਕਿਊ ਕੀਤਾ ਜਾਏਗਾ ਜੀ। ਹਾਂਜੀ, ਲਾਈਵ ਬਾਰਬੀਕਿਊ।
ਇੱਕ ਚੀਜ਼ ਭੁੱਲ ਗਏ ਅਸੀਂ ਜੀ।
ਹਾਂਜੀ, ਹਾਂਜੀ।
ਉੱਥੇ ਜਿਹੜੇ ਪੀਜ਼ੇ ਆ, ਜਿਹੜੇ ਹਰ ਸਟਾਲ ਦੇ ਵਿੱਚ ਦੋ ਦੋ ਪੀਜ਼ੇ, ਉਹ ਭਾਜੀ ਗੋਲਡੀ ਭਾਜੀ ਵੱਲੋਂ ਨੇ।
ਅੱਛਾ ਜੀ, ਅੱਛਾ।
ਸੋ ਬਹੁਤ
ਸੋ DC pizza ਦਾ ਦੇਖੋ ਅੱਜ ਵੀ ਅਸੀਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਪੋਸਟਰ ਰਿਲੀਜ਼ ਨੂੰ ਹੋਸਟ ਕੀਤਾ ਔਰ ਹਮੇਸ਼ਾ ਦੀ ਤਰ੍ਹਾਂ ਮੈਨੂੰ ਲੱਗਦਾ ਦਿਲ ਖੋਲ੍ਹ ਕੇ ਕਿਹਾ ਕਿ ਕੋਈ ਗੱਲ ਨਹੀਂ, ਤੁਸੀਂ ਇੱਥੇ ਆਓ ਔਰ ਇੱਥੇ ਤੁਸੀਂ ਸਾਡਾ ਵੈਨਿਊ ਵੀ ਯੂਜ਼ ਕਰੋ। ਤੇ ਉਸ ਦਿਨ ਵੀ ਪੀਜ਼ੇ ਲਈ, ਫੂਡ ਲਈ ਬਹੁਤ ਬਹੁਤ ਧੰਨਵਾਦ ਭਾਜੀ। ਔਰ ਮੈਨੂੰ ਲੱਗਦਾ ਹੈ ਕਿ ਇਹ ਸਾਰੇ ਹੀ ਜਿਹੜੇ ਅੱਜ ਜਿੰਨਾ ਮਰਜ਼ੀ ਤੁਸੀਂ ਇਹਨਾਂ ਦਾ thanks ਕਰੋ ਜਾਂ ਇਹਨਾਂ ਨੂੰ ਤੁਸੀਂ ਇਨਵੋਲਵ ਕਰੋ, ਜੇ ਤੁਸੀਂ ਅੱਜ ਵੀ ਇਹ ਪ੍ਰੋਗਰਾਮ ਦੇਖ ਕੇ ਸੋਚਦੇ ਹੋ ਕਿ ਤੁਹਾਨੂੰ ਵੀ ਇਸ ਪ੍ਰੋਗਰਾਮ ਦਾ ਹਿੱਸਾ ਬਣਨਾ ਤੁਹਾਨੂੰ ਚਾਹੀਦਾ ਹੈ, ਤੁਸੀਂ ਕਾਲ ਕਰ ਸਕਦੇ ਹੋ, ਜਾਣਕਾਰੀ ਲੈ ਸਕਦੇ ਹੋ। ਹੁਣ ਵੀ ਤੁਸੀਂ ਇਸ ਪ੍ਰੋਗਰਾਮ ਨੂੰ ਸਪਾਂਸਰ ਕਰ ਸਕਦੇ ਹੋ ਜਾਂ ਇਹਨਾਂ ਨਾਲ ਰਾਬਤਾ ਕਰੋ ਔਰ ਕਿਵੇਂ ਤੁਸੀਂ ਇਸ ਪ੍ਰੋਗਰਾਮ ਦਾ ਹਿੱਸਾ ਬਣ ਸਕਦੇ ਹੋ ਜਾਂ ਤੁਸੀਂ ਜੌਬ ਵੀ ਲੈਣੀ ਹੈ, ਤੁਸੀਂ ਉੱਥੇ ਪਹੁੰਚ ਸਕਦੇ ਹੋ। ਸੋ ਚਲਿਏ ਜੀ, ਫਿਰ ਹੁਣ ਮਿਲਾਂਗੇ ਟਰੱਕ ਸ਼ੋਅ ਵਾਲੇ ਦਿਨ।
ਜੀ, ਬਿਲਕੁਲ।
ਲਓ ਜੀ, ਸੋ ਟਰੱਕ ਸ਼ੋਅ ਵਾਲੇ ਦਿਨ ਹੁਣ ਤੁਹਾਡੇ ਨਾਲ ਹੋਏਗੀ ਫੇਰ ਮੁਲਾਕਾਤ। ਆਪਣਾ ਧਿਆਨ ਰੱਖੋ ਜੀ ਔਰ ਇਹ ਯਾਦ ਰੱਖੋ ਕਿ ਇੱਕ ਬਹੁਤ ਵਧੀਆ ਇੱਕ ਜਿਹੜਾ ਇਵੈਂਟ ਹੋਣ ਜਾ ਰਿਹਾ ਹੈ। ਪੰਜਾਬੀਆਂ ਦੀ ਜਿਹੜੀ ਸ਼ਾਨ ਹੈ ਟਰੱਕਿੰਗ ਇੰਡਸਟਰੀ, ਇਹਨੂੰ ਸੈਲੀਬ੍ਰੇਟ ਕੀਤਾ ਜਾ ਰਿਹਾ ਹੈ। ਇਹਦਾ ਮੇਲਾ ਜਿਹੜਾ ਹੈ, ਇਹ ਤੁਹਾਡੇ ਸ਼ਹਿਰ ਦੇ ਵਿੱਚ, Calgary ਸ਼ਹਿਰ ਦੇ ਵਿੱਚ, ਮੈਕਮੈਨ ਸਟੇਡੀਅਮ ਦੇ ਵਿੱਚ। ਬਹੁਤ ਵੱਡਾ ਸਟੇਡੀਅਮ ਹੈ ਜੀ, with again ample of parking, ਔਰ ਪਹੁੰਚਣਾ ਬਹੁਤ ਈਜ਼ੀ ਹੈ ਉੱਥੇ। ਆਪਣੇ ਫੈਮਿਲੀਜ਼ ਦੇ ਨਾਲ ਪਹੁੰਚੋ ਔਰ ਇੱਦਾਂ ਦੇ ਪ੍ਰੋਗਰਾਮਸ ਨੂੰ ਤੁਸੀਂ ਐਨਕਰੇਜ ਕਰਦੇ ਰਹੋ ਜੀ। ਅਗਲੇ ਪ੍ਰੋਗਰਾਮ ਦੇ ਵਿੱਚ ਫੇਰ ਹਾਜ਼ਰ ਹੋਵਾਂਗੇ। ਦੇਖਦੇ ਰਹੋ ਜੀ BTV। Always be positive, be yourself.
ਸਤਿ ਸ਼੍ਰੀ ਅਕਾਲ ਜੀ, BTV ਦਾ ਬਹੁਤ ਬਹੁਤ thank you. ਸਾਰੇ ਕੈਲਗਰੀਅਨ ਨੂੰ ਸੱਦਾ ਦਿੱਤਾ ਜਾਂਦਾ ਹੈ, 22 ਜੂਨ ਦਾ ਜਿਹੜਾ ਮੇਲਾ ਆ ਮੈਕਮੋਹਨ ਸਟੇਡੀਅਮ ਦੇ ਵਿੱਚ ਹੋ ਰਿਹਾ। ਸੋ ਸਾਰਿਆਂ ਨੇ ਹੁੰਮ ਹੁਮਾ ਕੇ, ਖੁੱਲ੍ਹਾ ਸੱਦਾ ਜੀ, ਫ੍ਰੀ ਟਿਕਟ ਆ, ਸਾਰਿਆਂ ਨੇ ਹੁੰਮ ਹੁਮਾ ਕੇ ਪਹੁੰਚਣਾ ਜੀ, ਬੱਚਿਆਂ ਨੇ, ਮਾਵਾਂ ਨੇ, ਭੈਣਾਂ ਨੇ, ਵੀਰਾਂ ਨੇ। So see you all, McMahon Stadium, 22 June 2024, truck ਮੇਲਾ ਤੇ ਜੌਬ ਫੇਅਰ, ਟਰੱਕ ਮੇਲਾ ਤੇ ਜੌਬ ਫੇਅਰ।